People were growing towards digitalization, ਤੇ ਸਾਡਾ ਸੈਂਟਰ ਪੁਆਇੰਟ ਸਾਈਬਰ ਸਿਕਿਉਰਿਟੀ ਸੀ, ਲੋਕਾਂ ਦਾ ਸੈਂਟਰ ਪੁਆਇੰਟ ਵੀ ਸਾਈਬਰ ਸਿਕਿਉਰਿਟੀ ਸੀ। ਤਾਂ ਇੰਡੀਆ ਇੱਕ ਗਰੋਇੰਗ ਜਦੋਂ ਸਟਾਰਟ ਕੀਤਾ, ਜਦੋਂ ਪੈਦਾ ਹੋਏ, ਲਿਬਰਲਾਈਜੇਸ਼ਨ ਹੋਈ, ਜਦੋਂ ਕੰਪਨੀ ਸਟਾਰਟ ਕੀਤੀ ਔਰ ਡਿਜੀਟਲਾਈਜੇਸ਼ਨ ਹੋਈ, ਤਾਂ ਇਸ ਚੀਜ਼ ਨੇ ਬਹੁਤ ਹੈਲਪ ਕੀਤੀ।
ਪੰਜਾਬ 'ਚ ਤੇ ਇੰਡੀਆ 'ਚ ਤੁਸੀਂ ਜਗ੍ਹਾ ਕਿਵੇਂ ਬਣਾਈ, ਚੈਲੰਜਸ ਕੀ ਕੀ ਸੀ ਤੁਹਾਨੂੰ?
ਈਕੋਸਿਸਟਮ ਨੇ, ਇੰਡੀਆ ਦੇ ਈਕੋਸਿਸਟਮ ਨੇ ਬਹੁਤ ਹੈਲਪ ਕੀਤੀ।
ਰੀਸੈਂਟਲੀ ਬੜੀ ਵੱਡੀ ਤੁਹਾਡੇ ਲਈ ਪ੍ਰਾਪਤੀ ਸੀਗੀ, ਤੁਹਾਡੇ ਨਾਮ ਤੇ, ਤ੍ਰਿਸ਼ਨੀਤ ਅਰੋੜਾ ਦੇ ਨਾਮ ਤੇ ਉੱਥੇ ਇੱਕ ਡੇ ਆਬਜ਼ਰਵ ਕੀਤਾ ਗਿਆ, ਉਹ ਕਿਵੇਂ ਸਬੱਬ ਬਣਿਆ?
ਤੇ ਮੇਅਰ ਸਾਹਿਬ ਨੇ ਉੱਥੇ ਸੈਂਟਾ ਫੇ, ਜਿਹੜੀ ਮੈਂ ਸਿਟੀ ਸੀ, ਜਿਹੜਾ ਕੈਪੀਟਲ ਹੈ ਨਿਊ ਮੈਕਸੀਕੋ ਦਾ, ਉਹਨਾਂ ਨੂੰ ਲੱਗਿਆ ਤਾਂ ਉਹ ਕਹਿੰਦੇ ਵੀ ਮੈਂ ਤੁਹਾਡੇ ਨਾਮ ਤੇ ਦਿਨ ਅਨਾਉਂਸ ਕਰਨਾ। ਤਾਂ ਮੈਨੂੰ ਲੱਗਿਆ ਵੀ ਐਪਰੀਸੀਏਸ਼ਨ ਲੈਟਰ ਹੈ, ਮੈਂ ਉਹਨੂੰ ਰੱਖ ਲਿਆ ਤੇ ਮੈਂ ਸੋਸ਼ਲ ਮੀਡੀਆ 'ਤੇ ਥੋੜ੍ਹੀ ਦੇਰ ਬਾਅਦ ਪਾਤਾ। ਤਾਂ ਮੈਨੂੰ ਲੋਕਾਂ ਦੇ ਫੋਨ ਆਉਣ ਲੱਗ ਗਏ, ਮੈਸੇਜ ਆਉਣ ਲੱਗ ਗਏ, ਕਹਿੰਦੇ ਇਹ ਤਾਂ ਬਹੁਤ ਵੱਡੀ ਗੱਲ ਹੈ। ਮੈਂ ਕਿਹਾ ਹਾਂ, ਮੇਅਰ ਨੇ ਲੈਟਰ ਦਿੱਤਾ ਤਾਂ ਬਹੁਤ ਵੱਡੀ ਗੱਲ ਹੈ। ਤੁਹਾਡਾ ਮੋਟਿਵ ਕਲੀਅਰ ਹੁੰਦਾ ਹੈ। ਜੇ ਮੋਟਿਵ ਸਿਰਫ ਤੁਹਾਡਾ ਪੈਸਾ ਕਮਾਉਣਾ ਹੈ ਤਾਂ ਫॉर ਟਾਈਮ ਬੀਇੰਗ ਹੁੰਦਾ ਹੈ। ਜੇ ਤੁਸੀਂ ਆਪਣੇ ਮਕਸਦ ਨੂੰ ਸੁਸਾਇਟੀ ਦੇ ਮਕਸਦ ਨਾਲ ਇਨਕਲੂਡ ਕਰ ਲਓ ਤਾਂ ਤਰੱਕੀ ਦਾ ਕੋਈ ਵੀ ਸੀਮਾ ਨਹੀਂ ਹੁੰਦੀ। ਫਿਰ ਸਾਡਾ ਮੋਟਿਵ ਇੱਕ ਸਿਰਫ ਕੰਪਨੀ ਨੂੰ ਵੱਡਾ ਕਰਨਾ ਨਹੀਂ ਸੀਗਾ, ਜਿਨ੍ਹਾਂ ਨਾਲ ਅਸੀਂ ਜੁੜੇ ਹਾਂ, ਜਿਹੜੇ ਕਲਾਇੰਟਸ ਹੈ, ਉਹਨਾਂ ਨੂੰ ਵੱਡਾ ਕਰਕੇ ਮਤਲਬ ਕਿ ਸਿਕਿਉਰ ਕਰੀਏ। ਇਹ ਮੋਟਿਵ I think ਸਾਨੂੰ ਬਹੁਤ ਇਹਨੇ ਹੈਲਪ ਕੀਤੀ। ਚਾਹੂੰਗਾ ਮੈਂ 8 ਸਟੈਂਡਰਡ ਤੋਂ ਬਾਅਦ ਸਕੂਲਿੰਗ ਨਹੀਂ ਕੀਤੀ। ਮੈਂ ਜੇ ਮੈਂ ਕਰ ਲੈਂਦਾ, ਮੈਨੂੰ ਲੱਗਦਾ ਸ਼ਾਇਦ ਜਿੱਥੇ ਹੁਣ ਪਹੁੰਚਿਆ ਸ਼ਾਇਦ 5 ਸਾਲ ਪਹਿਲਾਂ ਪਹੁੰਚ ਜਾਂਦੇ, ਮੈਨੂੰ ਇੱਦਾਂ ਲੱਗਦਾ ਹੈ।
ਆਪਾਂ ਕਹਿ ਸਕਦੇ ਹਾਂ ਵੀ ਤੁਸੀਂ 8ਵੀਂ ਪਾਸ ਹੋ?
8ਵੀਂ ਫੇਲ ਹਾਂ ਜੀ ਮੈਂ।
ਅੱਠਵੀਂ ਫੇਲ।
ਪਾਸ ਨਹੀਂ, 8ਵੀਂ ਫੇਲ ਹਾਂ ਮੈਂ। ਐਕਸਪੀਰੀਅੰਸ ਟਰੈਵਲ ਕਰਕੇ ਬਹੁਤ ਆਉਂਦਾ ਹੈ। ਜਦੋਂ ਮੈਂ ਅਮਰੀਕਾ ਰਿਹਾ, ਚੀਜ਼ਾਂ ਨੂੰ ਸਮਝਿਆ, ਉਹ ਚੀਜ਼ਾਂ ਉੱਥੇ ਜਿਹੜੀਆਂ ਚੰਗੀਆਂ ਸੀ ਇੱਥੇ ਇੰਪਲੀਮੈਂਟ ਕੀਤੀਆਂ, ਜਿਹੜੀਆਂ ਇੱਥੋਂ ਦੀਆਂ ਚੰਗੀਆਂ ਸੀਗੀਆਂ ਉੱਥੇ ਇੰਪਲੀਮੈਂਟ ਕੀਤੀਆਂ।
babushahi ਦੇਖ ਰਹੇ ਹੋ ਤੁਸੀਂ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਕਾਮਯਾਬ ਪੰਜਾਬੀ ਦੀ ਕਹਾਣੀ ਬਾਰੇ, ਜਿਸ ਦੀ ਕਹਾਣੀ ਹੈ ਉਹ ਪੰਜਾਬੀਆਂ ਲਈ ਖਾਸ ਤੌਰ ਤੇ ਬਹੁਤ ਇੱਕ ਵੱਡੀ ਮੋਟੀਵੇਸ਼ਨ, ਵੱਡੀ ਇਨਸਪੀਰੇਸ਼ਨ ਬਣ ਸਕਦੀ ਹੈ। ਸਾਡੇ ਨਾਲ ਤ੍ਰਿਸ਼ਨੀਤ ਅਰੋੜਾ ਗੱਲਬਾਤ ਕਰਨ ਦੇ ਲਈ ਮੌਜੂਦ ਨੇ। ਇਹ ਨਾਮ ਬਹੁਤ ਵੱਡਾ ਹੈ, ਮਾਰਕ ਜ਼ਕਰਬਰਗ ਆਫ ਇੰਡੀਆ ਵੀ ਇਹਨਾਂ ਨੂੰ ਕਿਹਾ ਜਾਂਦਾ ਹੈ। ਤੇ ਸਾਈਬਰ ਸਿਕਿਉਰਿਟੀ ਜਿਹੜੀਆਂ ਕੰਪਨੀਆਂ ਹੁੰਦੀਆਂ ਨੇ, ਉਹਦੇ ਵਿੱਚ ਉਸ ਦੌੜ 'ਚ ਜਦੋਂ ਇਹ ਸ਼ਾਮਿਲ ਹੋਏ ਸੀਗੇ ਤਾਂ ਕਾਫੀ ਚੈਲੰਜਸ ਹੋਣਗੇ, ਪਰ ਅੱਜ ਇਹਨਾਂ ਦੀ ਕੰਪਨੀ ਨੇ ਇੱਕ ਵੱਡਾ ਮਾਰਕਾ ਮਾਰਿਆ, ਇੱਕ ਵੱਖਰਾ ਰਾਹ ਬਣਾਇਆ। ਇੰਡੀਆ 'ਚ ਗੱਲ ਕਰੀਏ, ਇੰਡੀਆ 'ਚ ਰਹਿ ਕੇ ਇੱਕ ਇਸ ਤਰ੍ਹਾਂ ਦਾ ਐਗਜ਼ਾਮਪਲ ਸੈੱਟ ਕੀਤਾ ਕਿ ਜੇ ਤੁਹਾਡੇ ਅੰਦਰ ਪੋਟੈਂਸ਼ੀਅਲ ਹੈਗਾ ਤਾਂ ਇੱਥੇ ਰਹਿ ਕੇ ਵੀ ਬੜਾ ਵੱਡਾ ਨਾਮ ਬਣਾਇਆ ਜਾ ਸਕਦਾ। ਤ੍ਰਿਸ਼ਨੀਤ ਅਰੋੜਾ ਪੰਜਾਬੀ ਨੇ, ਲੁਧਿਆਣਾ ਤੋਂ ਸੰਬੰਧ ਰੱਖਦੇ ਨੇ ਤੇ ਪਹਿਲੇ ਇਹ ਪੰਜਾਬੀ ਕਹਿ ਸਕਦੇ, ਯੰਗੈਸਟ ਪੰਜਾਬੀ ਇਹਨਾਂ ਨੂੰ ਕਿਹਾ ਜਾ ਸਕਦਾ ਜਿਹੜੇ ਸੈਲਫ ਮੇਡ ਮਿਲੇਨੀਅਰ ਨੇ। ਅਸੀਂ ਗੱਲਬਾਤ ਕਰਾਂਗੇ ਇਹਨਾਂ ਦੀ ਓਵਰਆਲ ਜਰਨੀ ਬਾਰੇ। ਤ੍ਰਿਸ਼ਨੀਤ ਜੀ, ਸਵਾਗਤ ਹੈ babushahi ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅੱਛਾ, ਤੁਸੀਂ ਬੜੇ ਨੌਜਵਾਨ ਹੋ, 1993 ਦਾ ਤੁਹਾਡਾ ਬਰਥ ਹੈਗਾ ਤੇ ਇੰਨੀ ਘੱਟ ਉਮਰ ਦੇ ਵਿੱਚ ਜੋ ਤੁਸੀਂ ਹਾਸਲ ਕੀਤਾ, ਉਹਦੇ ਪਿੱਛੇ ਕੀ ਕਾਰਨ ਮੰਨਦੇ ਹੋ? ਓਵਰਆਲ ਜਿਹੜੀ ਤੁਸੀਂ ਜਰਨੀ ਆ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲਾ ਸ਼੍ਰੇਅ ਤਾਂ ਹਰ ਬੰਦਾ, ਹਰ ਜਿਹਨੇ ਵੀ ਥੋੜ੍ਹਾ ਜ਼ਿਆਦਾ ਜੋ ਵੀ ਜ਼ਿੰਦਗੀ 'ਚ ਕਾਮਯਾਬੀ ਹਾਸਲ ਕੀਤੀ ਹੈ, ਉਹ ਆਪਣੇ ਸ਼੍ਰੇਅ ਤਾਂ ਮਾਂ ਬਾਪ ਨੂੰ ਹੀ ਦਿੰਦਾ ਹੈ, ਆਪਣੇ ਪਰਿਵਾਰ ਨੂੰ ਹੀ ਦਿੰਦਾ। ਅਤੇ ਮੇਰਾ ਸ਼੍ਰੇਅ ਵੀ ਮੇਰੇ ਮਾਂ ਬਾਪ, ਮੇਰੇ ਪਰਿਵਾਰ ਨੂੰ ਹੀ ਹੈ। ਬਟ ਈਕੋਸਿਸਟਮ ਨੇ ਬਹੁਤ ਹੈਲਪ ਕੀਤਾ ਜੀ ਹਰਸ਼ ਜੀ। ਇੰਡੀਆ ਜਦੋਂ ਮੈਂ ਪੈਦਾ ਹੋਇਆ 1993 'ਚ, ਉਸ ਤੋਂ ਇੱਕ ਸਾਲ 2 ਸਾਲ ਪਹਿਲਾਂ ਲਿਬਰਲਾਈਜੇਸ਼ਨ ਹੋਈ। ਮਨਮੋਹਨ ਸਿੰਘ ਜੀ ਫਾਈਨਾਂਸ ਮਿਨਿਸਟਰ ਸੀ ਉਦੋਂ। ਇੰਡੀਆ ਕਿਸ ਦੌਰ 'ਚ ਚੱਲ ਰਿਹਾ ਸੀਗਾ ਅਤੇ ਲਿਬਰਲਾਈਜੇਸ਼ਨ ਆਉਣ ਨਾਲ ਪੂਰਾ ਇੰਡੀਆ ਕਿੱਥੇ ਪਹੁੰਚ ਗਿਆ। 1993 ਦਾ ਮੇਰਾ ਬਰਥ ਹੈ, 1991, 1992 'ਚ ਲਿਬਰਲਾਈਜੇਸ਼ਨ ਹੋਈ। ਫਿਰ ਜਦੋਂ ਮੈਂ ਆਪਣੀ ਐਂਟਰਪ੍ਰੀਨਰਸ਼ਿਪ ਜਰਨੀ ਸਟਾਰਟ ਕੀਤੀ, ਉਦੋਂ ਪੂਰਾ ਦੇਸ਼ ਦਾ ਜਿਹੜਾ ਮੋਟਿਵ ਸੀਗਾ ਉਹ ਡਿਜੀਟਲਾਈਜੇਸ਼ਨ ਵੱਲ ਸੀਗਾ, ਸਟਾਰਟਅਪ ਇੰਡੀਆ, ਡਿਜੀਟਲ ਇੰਡੀਆ, ਅਤੇ ਉਹਨੇ ਇੱਕ ਬਹੁਤ ਪੁਸ਼ ਕੀਤਾ। ਫਿਰ ਜਦੋਂ ਅਸੀਂ ਇਸ ਦੌਰ ਨੂੰ ਤੁਰੇ, ਸਾਈਬਰ ਸਿਕਿਉਰਿਟੀ ਇੱਕ ਬਹੁਤ ਨੀਸ਼ ਇੰਡਸਟਰੀ ਹੈ। ਹਜੇ ਵੀ ਕਿਸੇ ਨੂੰ ਸਾਈਬਰ ਸਿਕਿਉਰਿਟੀ ਸਮਝਾਉਣਾ ਹੋਵੇ, ਬਹੁਤ ਔਖਾ ਸਮਝਾਇਆ ਜਾਂਦਾ ਹੈ। ਤਾਂ ਉਦੋਂ ਡੀਮੋਨਟਾਈਜੇਸ਼ਨ ਹੋਈ, ਨੋਟਬੰਦੀ ਹੋਈ, ਤਾਂ ਉਹਦੇ ਨਾਲ ਸਾਰਿਆਂ ਨੂੰ ਡਿਜੀਟਲਾਈਜੇਸ਼ਨ, ਪੇਮੈਂਟ ਔਨਲਾਈਨ ਕਰਨ ਦਾ ਇੱਕ ਪੁਸ਼ ਮਿਲਿਆ। ਜਦੋਂ ਪੁਸ਼ ਆਇਆ, ਡਿਜੀਟਲਾਈਜੇਸ਼ਨ ਆਈ, ਤਾਂ ਉਹਦੇ ਨਾਲ ਸਿਕਿਉਰਿਟੀ ਥ੍ਰੈਟ ਵੀ ਇਨਕਰੀਜ਼ ਹੋਇਆ। ਤਾਂ ਸਾਨੂੰ ਉਹਦੇ ਨਾਲ ਐਜ਼ ਕੰਪਨੀ ਬਹੁਤ ਹੈਲਪ ਹੋਈ। People were growing towards the digitalization ਅਤੇ ਸਾਡਾ ਸੈਂਟਰ ਪੁਆਇੰਟ ਸਾਈਬਰ ਸਿਕਿਉਰਿਟੀ ਸੀ, ਲੋਕਾਂ ਦਾ ਸੈਂਟਰ ਪੁਆਇੰਟ ਵੀ ਸਾਈਬਰ ਸਿਕਿਉਰਿਟੀ ਸੀ। ਤਾਂ ਇੰਡੀਆ ਇੱਕ ਗਰੋਇੰਗ ਜਦੋਂ ਸਟਾਰਟ ਕੀਤਾ, ਜਦੋਂ ਪੈਦਾ ਹੋਏ, ਲਿਬਰਲਾਈਜੇਸ਼ਨ ਹੋਈ, ਜਦੋਂ ਕੰਪਨੀ ਸਟਾਰਟ ਕੀਤੀ ਔਰ ਡਿਜੀਟਲਾਈਜੇਸ਼ਨ ਹੋਈ, ਤਾਂ ਇਸ ਚੀਜ਼ ਨੇ ਬਹੁਤ ਹੈਲਪ ਕੀਤੀ। ਜਦੋਂ ਸਕੇਲ ਕਰ ਰਹੇ ਸੀ, ਉਦੋਂ ਕੋਵਿਡ ਹੋ ਗਿਆ, ਕੋਵਿਡ ਨੇ ਹੋਰ ਡਿਜੀਟਲਾਈਜੇਸ਼ਨ ਕਰਤੀ। ਤਾਂ ਈਕੋਸਿਸਟਮ ਨੇ, ਇੰਡੀਆ ਦੇ ਈਕੋਸਿਸਟਮ ਨੇ ਬਹੁਤ ਹੈਲਪ ਕੀਤੀ। ਵੈਸੇ ਵੀ ਆਪਣੀ ਧਰਤੀ ਬਹੁਤ ਪਾਵਰਫੁਲ ਹੈ। ਇੱਥੋਂ ਆਪਾਂ ਜਿੰਨੇ ਵੱਡੇ ਕਾਰਪੋਰੇਟ ਹਾਊਸ ਨੇ, ਤੁਸੀਂ ਦੇਖ ਲਓ, ਪੰਜਾਬੀਆਂ ਦੇ ਬਣਾਏ ਹੋਏ ਹੈ। ਉਹ ਪੰਜਾਬ 'ਚ ਨਹੀਂ ਰਹਿ ਕੇ ਕੰਮ ਉਹਨਾਂ ਨੇ ਕੰਟੀਨਿਊ ਕੀਤਾ, ਇਹ ਅਲੱਗ ਮੁੱਦਾ ਹੈ, ਬਟ ਪੰਜਾਬੀਆਂ ਦੇ ਬਣਾਏ ਹੋਏ। ਤੁਸੀਂ ਮਹਿੰਦਰਾਸ ਦੇਖ ਲਓ, ਹੀਰੋ ਗਰੁੱਪ ਦੇਖ ਲਓ, ਮਿੱਤਲਸ, ਭਾਰਤੀ ਦੇਖ ਲਓ, ਸਾਰੇ ਪੰਜਾਬੀ ਹੈ। ਤੋ ਆਪਣੀ ਧਰਤੀ 'ਚ ਹੀ ਇੱਕ ਖੂਬਸੂਰਤੀ ਹੈ, ਕਿਰਪਾ ਹੀ ਹੈ।
ਅੱਛਾ, TAC security ਜਿਹੜੀ ਆਪਾਂ ਤੁਹਾਡੀ ਕੰਪਨੀ ਬਾਰੇ ਗੱਲ ਕਰੀਏ, ਕਾਫੀ ਅਚੀਵਮੈਂਟਸ ਨੇ, ਪਹਿਲੀ ਕੰਪਨੀ ਬਣ ਚੁੱਕੀ ਹੈ ਜਿਹੜੀ ਇੰਡੀਆ ਦੇ ਵਿੱਚ IPO ਵੀ ਤੁਸੀਂ ਲਾਂਚ ਕੀਤਾ ਰੀਸੈਂਟਲੀ। ਪੰਜਾਬ 'ਚ ਤੇ ਇੰਡੀਆ 'ਚ ਤੁਸੀਂ ਜਗ੍ਹਾ ਕਿਵੇਂ ਬਣਾਈ, ਚੈਲੰਜਸ ਕੀ ਕੀ ਸੀਗੇ ਤੁਹਾਨੂੰ?
I think ਜੇ ਮੈਂ ਫਿਲਾਸਫੀ ਗੱਲ ਕਰਾਂ ਤਾਂ ਮਿਹਨਤ ਕਰੋ ਤਾਂ ਸਾਰਾ ਆਪਣੇ ਰਾਹ ਖੁੱਲ੍ਹਦੇ ਜਾਂਦੇ ਹੈ, ਹੈ ਨਾ? ਬਟ ਮਿਹਨਤ ਦੇ ਨਾਲ I think ਜਿਹੜੀ ਸਪੋਰਟ ਤੁਹਾਨੂੰ ਈਕੋਸਿਸਟਮ 'ਚ ਮਿਲਦੀ ਹੈ, ਤੁਹਾਡਾ ਮੋਟਿਵ ਕਲੀਅਰ ਹੁੰਦਾ ਹੈ। ਜੇ ਮੋਟਿਵ ਸਿਰਫ ਤੁਹਾਡਾ ਪੈਸਾ ਕਮਾਉਣਾ ਹੈ ਤਾਂ ਫॉर ਟਾਈਮ ਬੀਇੰਗ ਹੁੰਦਾ ਹੈ। ਜੇ ਤੁਸੀਂ ਆਪਣੇ ਮਕਸਦ ਨੂੰ ਸੁਸਾਇਟੀ ਦੇ ਮਕਸਦ ਨਾਲ ਇਨਕਲੂਡ ਕਰ ਲਓ ਤਾਂ ਤਰੱਕੀ ਦਾ ਕੋਈ ਵੀ ਸੀਮਾ ਨਹੀਂ ਹੁੰਦੀ ਫਿਰ, ਹੈ ਨਾ? ਅਸੀਂ ਕੀ ਕੀਤਾ ਵੀ ਲੋਕਾਂ ਨੂੰ ਕੀ ਚਾਹੀਦਾ ਹੈ, ਲੋਕੀ ਡਿਜੀਟਲਾਈਜੇਸ਼ਨ ਵੱਲ ਚੱਲ ਰਹੇ ਸੀਗੇ, ਅਸੀਂ ਉਹਨਾਂ ਦੇ ਲਾਈਫ ਨੂੰ ਇੰਪੈਕਟ ਕੀਤਾ ਵੀ ਉਹਨੂੰ ਸਿਕਿਉਰਲੀ ਕਿੱਦਾਂ ਤੁਸੀਂ ਕਰ ਸਕਦੇ ਹੋ। ਤਾਂ ਅਸੀਂ ਵਿਜ਼ਨ ਆਪਣਾ ਰੱਖਿਆ ਵੀ ਕਿਸੇ ਵੀ ਕੰਪਨੀ ਨੂੰ, ਲਾਰਜ ਕੰਪਨੀ ਹੋਵੇ ਤੋਂ ਛੋਟੀ ਕੰਪਨੀ ਹੋਵੇ, ਉਹਨਾਂ ਨੂੰ ਸਾਈਬਰ ਸਿਕਿਉਰਿਟੀ ਦੀ ਚੈਲੰਜ ਨਾ ਆਵੇ। We should be a Google for them for cyber security needs ਲਈ। ਤਾਂ ਅਸੀਂ ਲਾਈਫ ਨੂੰ ਇੰਪੈਕਟ ਕੀਤਾ, ਬਿਜ਼ਨਸ ਨੂੰ ਇੰਪੈਕਟ ਕੀਤਾ ਇਨ ਅ ਗੁੱਡ ਵੇ। ਤਾਂ I think ਉਹ ਸਾਡਾ ਇੱਕ ਮੋਟਿਵ ਜਿਹੜਾ ਚੰਗਾ ਮੋਟਿਵ ਸੀਗਾ। ਅੱਜ ਕਾਮਯਾਬੀ ਹੈ ਥੋੜ੍ਹੀ ਤਾਂ ਉਹ ਮੋਟਿਵ ਚੰਗਾ ਲੱਗਦਾ ਹੈ, ਜੇ ਨਾ ਕਾਮਯਾਬ ਹੁੰਦੇ ਤਾਂ ਉਹਨੂੰ ਗਲਤੀ ਵੀ ਮੰਨੀ ਜਾ ਸਕਦੀ ਸੀ। ਤਾਂ ਉਹ ਤਾਂ ਐਂਡ ਰਿਜ਼ਲਟ ਤੁਹਾਡਾ ਮੈਟਰ ਕਰਦਾ ਵੀ ਤੁਹਾਡੀ ਅਪਰੋਚ ਕੀ ਹੈ। ਬਟ I think ਸਾਨੂੰ ਬੈਸਟ ਵੇ ਸੀਗਾ ਵੀ ਆਫ ਕੋਰਸ ਟੀਮ ਬਹੁਤ ਵਧੀਆ ਮਿਲੀ। ਸਾਡਾ ਮੋਟਿਵ ਇੱਕ ਸਿਰਫ ਕੰਪਨੀ ਨੂੰ ਵੱਡਾ ਕਰਨਾ ਨਹੀਂ ਸੀਗਾ, ਜਿਨ੍ਹਾਂ ਨਾਲ ਅਸੀਂ ਜੁੜੇ ਹਾਂ, ਜਿਹੜੇ ਕਲਾਇੰਟਸ ਹੈ, ਉਹਨਾਂ ਨੂੰ ਵੱਡਾ ਕਰਕੇ ਮਤਲਬ ਕਿ ਸਿਕਿਉਰ ਕਰੀਏ। ਇਹ ਮੋਟਿਵ I think ਸਾਨੂੰ ਬਹੁਤ ਇਹਨੇ ਹੈਲਪ ਕੀਤੀ ਹੈ। ਫਿਲੋਸਫੀ ਲੱਗਦੀ ਹੈ, ਬਟ ਜੈਨੂਇਨ ਹੈਲਪ ਇਸੇ ਚੀਜ਼ ਨੇ ਕੀਤੀ ਹੈ।
ਅੱਛਾ, ਸਾਈਬਰ ਸਿਕਿਉਰਿਟੀ ਜਿਹੜੇ ਬਹੁਤ ਸਾਰੇ ਲੋਕ ਨੇ, ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ 'ਚ ਇੰਟਰਨੈਟ ਦੀ ਆਪਾਂ ਗੱਲ ਕਰੀਏ, ਉਹ ਵੀ ਪਿੰਡ ਪਿੰਡ ਪਹੁੰਚ ਚੁੱਕਿਆ ਹੈ। ਆਪਾਂ ਡਿਜੀਟਲ ਪੇਮੈਂਟਸ ਆਪਾਂ ਕਰ ਰਹੇ ਹਾਂ ਅੱਜ ਕੱਲ੍ਹ, ਉਹ ਵੀ ਪਿੰਡ ਪਿੰਡ ਉਹ ਚੀਜ਼ ਵੀ ਉਹ ਪ੍ਰੈਕਟਿਸ ਕਾਮਨ ਹੋ ਚੁੱਕੀ ਹੈ। ਪਰ ਇਹ ਸਾਈਬਰ ਸਿਕਿਉਰਿਟੀ ਬਹੁਤ ਲੋਕਾਂ ਲਈ, ਖਾਸ ਤੌਰ 'ਤੇ ਪਿੰਡਾਂ ਵਾਲਿਆਂ ਲਈ ਜਿਹੜੀ ਟਰਮ ਹੈ, ਇਹ ਉਹ ਜਾਣੂ ਨਹੀਂ ਗੇ ਇਸ ਤੋਂ, ਤੇ ਇਹਨੂੰ ਤੁਸੀਂ ਸੌਖੀ ਭਾਸ਼ਾ 'ਚ ਕਿਵੇਂ ਸਮਝਾਓ?
ਦੇਖੋ, ਸਾਈਬਰ ਸਿਕਿਉਰਿਟੀ ਨਾ ਅੱਜ ਦੀ ਡੇਟ 'ਚ ਕੰਪਨੀਜ਼ ਨੂੰ ਲੋੜ ਹੈ। ਕੰਪਨੀਜ਼ ਦੀ ਰਿਸਪੌਂਸਿਬਿਲਟੀ ਹੈ ਐਂਡ ਯੂਜ਼ਰ ਦਾ ਡੇਟਾ ਪ੍ਰੋਟੈਕਟ ਕਰਨਾ, ਰਾਈਟ? ਅਪ ਇੰਡੀਵਿਜੂਅਲ ਦੀ ਨਹੀਂ ਹੈ। ਬਟ ਅਗਲੇ 2 ਸਾਲ ਬਾਅਦ ਇੰਡੀਵਿਜੂਅਲ ਦੀ ਇਹ ਆਪਣੀ ਇੱਕ ਨੀਡ ਹੋਊਗੀ। ਇਸ ਤੌਰ ਲਈ ਆਪਾਂ ਚੱਲਾਂਗੇ। ਤੁਸੀਂ ਵੀ ਕੰਸਰਨ ਹੋਗੇ ਵੀ ਤੁਹਾਡਾ ਫੋਨ ਹੈ ਵੀ ਇਹਦੇ 'ਚ ਜੇ ਤੁਸੀਂ ਨੈਟ ਬੈਂਕਿੰਗ ਦੇ ਥਰੂ ਪੈਸੇ ਟ੍ਰਾਂਸਫਰ ਕਰ ਰਹੇ ਹੋ, UPI ਕਰ ਰਹੇ ਹੋ, ਤਾਂ ਤੁਹਾਡਾ ਆਪਣਾ ਉਹ ਸਿਕਿਉਰ ਰਵੇ। ਜੇ ਬਾਈ ਚਾਂਸ ਕੋਈ ਫਰਾਡ ਹੁੰਦਾ ਹੈ ਤਾਂ ਮੈਂ ਉਹਨੂੰ ਮੇਰਾ ਪ੍ਰੋਟੈਕਟਿਡ ਰਵੇ।
ਤੁਸੀਂ ਅੱਜ ਹੈਲਥ ਇੰਸ਼ੋਰੈਂਸ ਕਰਾਉਂਦੇ ਹੋ। ਹੈਲਥ ਇੰਸ਼ੋਰੈਂਸ ਤੁਸੀਂ ਇਸ ਲਈ ਨਹੀਂ ਕਰਾਉਂਦੇ ਵੀ ਪੱਕਾ ਬਿਮਾਰ ਹੀ ਹੋਣਾ, ਤੁਸੀਂ ਇਸ ਲਈ ਕਰਾਉਂਦੇ ਜੇ ਕੁਝ ਹੋ ਜਾਵੇ ਤਾਂ ਮੈਂ ਸਿਕਿਉਰ ਹੋ ਜਾਂਦਾ ਵੀ ਮੇਰਾ ਨਾ ਹੋਵੇ। ਸੇਮ ਇੱਦਾਂ ਹੀ ਹੈ ਵੀ ਅੱਗੋਂ ਦੀ ਜਾ ਕੇ ਤੁਸੀਂ ਇਹਨੂੰ ਵੀ ਇੰਸ਼ੋਰ ਕਰਨ ਦੀ ਕੋਸ਼ਿਸ਼ ਕਰੋਗੇ ਡਾਊਨ ਦਾ ਲਾਈਨ ਕੰਜ਼ਿਊਮਰ ਨੂੰ, ਨੀਚੇ ਪਬਲਿਕ ਨੂੰ ਵੀ, ਚਾਹੇ ਪਿੰਡ 'ਚ ਹੋਵੇ, ਭਾਵੇਂ ਸ਼ਹਿਰ 'ਚ ਹੋਵੇ, ਛੋਟਾ ਕਸਬਾ ਹੋਵੇ ਜਾਂ ਵੱਡੀ ਸਿਟੀ ਹੋਵੇ, ਹਰੇਕ ਨੂੰ ਉੱਥੇ ਨੂੰ ਇਹ ਡਿਜੀਟਲਾਈਜੇਸ਼ਨ ਦੀ ਲੋੜ ਹੈ। Cyber security will be the key thing for everybody. ਰੋਟੀ, ਕੱਪੜਾ, ਮਕਾਨ ਪਹਿਲੀ ਚੀਜ਼ ਸੀ। ਆਉਣ ਵਾਲੇ 2 ਸਾਲ ਬਾਅਦ ਰੋਟੀ, ਕੱਪੜਾ, ਮਕਾਨ, ਲਾਈਫ ਸਟਾਈਲ ਤੇ ਸਾਈਬਰ ਸਿਕਿਉਰਿਟੀ, ਇਹ ਪੰਜ ਚੀਜ਼ਾਂ ਤੁਹਾਡੇ ਸੈਂਟਰ ਪੁਆਇੰਟ ਹੋਣਗੀਆਂ ਲਾਈਫ ਦੀਆਂ।
ਅੱਛਾ, ਇਹ ਚੀਜ਼ਾਂ ਸਾਰੀਆਂ ਸਮਝਣ ਲਈ, ਸਟੱਡੀ ਕਰਨ ਦੇ ਲਈ ਕਿਵੇਂ ਫਿਰ ਤੁਸੀਂ ਇਹ ਸਾਰਾ ਕੁਝ ਕੀਤਾ, ਕਿੱਥੋਂ ਲਰਨ ਕੀਤਾ? ਉਸ ਤੋਂ ਵੀ ਪਿੱਛੇ ਤੁਸੀਂ ਇਹ ਵੀ ਦੱਸੋ ਵੀ ਤੁਹਾਡੀ ਸਕੂਲਿੰਗ ਵਗੈਰਾ ਕਿੱਥੇ ਹੋਈ ਤੇ ਕਦੋਂ ਸ਼ੌਂਕ ਪਿਆ ਕਿ ਇਸ ਤਰ੍ਹਾਂ ਦੇ ਨਾਲ ਮੈਂ ਤਾਂ ਆਪਣੀ ਕੋਈ ਕੰਪਨੀ ਜਿਹੜੀ ਹੈ ਉਹ ਰਨ ਕਰਨੀ ਹੈਗੀ ਹੈ ਤੇ ਨੌਕਰੀਆਂ ਨਾ ਨੌਕਰੀ ਕਰਨੀ ਨਾ ਬਾਹਰ ਜਾਣਾ?
ਨਹੀਂ, ਬਾਹਰ ਦੀ ਗੱਲ ਹੈ, ਮੈਂ ਬਾਹਰ 2 ਸਾਲ ਰਿਹਾ, ਅਮਰੀਕਾ ਰਿਹਾ, ਜਦੋਂ ਅਸੀਂ 2017 ਤੋਂ ਲੈ ਕੇ 19 ਤੱਕ, 18 ਤੱਕ, ਫਿਰ 2021 ਤੋਂ ਲੈ ਕੇ 2022 ਤੱਕ, 2 ਸਾਲ 3 ਸਾਲ ਮੈਂ ਅਮਰੀਕਾ ਲਗਾਏ ਹੈ। ਤਾਂ ਹੀ ਸਾਨੂੰ ਗਰੋਥ ਮਿਲੀ ਹੈ ਕੰਪਨੀ ਦੀ ਵੀ। ਉਹ ਕੰਪਨੀ ਦੀ ਰਿਕੁਆਇਰਮੈਂਟ ਸੀ, as me being a CEO and founder of the company, ਉਹ ਤਾਂ ਮੇਰੀ ਰਿਸਪੌਂਸਿਬਿਲਟੀ ਸੀ ਵੀ ਉਹਨੂੰ ਗਰਾਊਂਡ 'ਤੇ ਰਹਿ ਕੇ ਉਹਨੂੰ ਗਰੋ ਕਰਨਾ। ਉਹ ਤੋਂ ਬਹੁਤ ਐਕਸਪੀਰੀਅੰਸ ਮਿਲਦਾ ਹੈ। ਮੈਂ ਹਮੇਸ਼ਾ ਜਦੋਂ ਸਕੂਲ 'ਚ ਵੀ ਸੀਗਾ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਮੈਂ 8 ਸਟੈਂਡਰਡ ਤੋਂ ਬਾਅਦ ਸਕੂਲਿੰਗ ਨਹੀਂ ਕੀਤੀ। ਮੈਂ ਜੇ ਮੈਂ ਕਰ ਲੈਂਦਾ, ਮੈਨੂੰ ਲੱਗਦਾ ਸ਼ਾਇਦ ਜਿੱਥੇ ਹੁਣ ਪਹੁੰਚਿਆ ਸ਼ਾਇਦ 5 ਸਾਲ ਪਹਿਲਾਂ ਪਹੁੰਚ ਜਾਂਦਾ। ਮੈਨੂੰ ਇੱਦਾਂ ਲੱਗਦਾ ਹੈ ਵੀ ਮੈਂ ਉਹਨੂੰ ਮੋਟੀਵੇਟ ਨਹੀਂ ਕਰੂੰਗਾ, ਉਸ ਚੀਜ਼ ਨੂੰ ਐਡਵੋਕੇਟ ਨਹੀਂ ਕਰੂੰਗਾ ਕਿ ਵੀ ਐਜੂਕੇਸ਼ਨ ਨਾ ਕਰੋ। ਐਜੂਕੇਸ਼ਨ ਬਹੁਤ ਇੰਪੋਰਟੈਂਟ ਹੈ। ਐਜੂਕੇਸ਼ਨ ਅਤੇ ਐਕਸਪੀਰੀਅੰਸ ਦੋ ਅਲੱਗ-ਅਲੱਗ ਚੀਜ਼ਾਂ ਹੈ। ਜਿੱਥੇ ਅਸੀਂ ਪਹੁੰਚੇ ਹਾਂ, ਅਸੀਂ ਐਕਸਪੀਰੀਅੰਸ ਨਾਲ ਪਹੁੰਚੇ ਹਾਂ। ਜੇ ਐਜੂਕੇਸ਼ਨ ਪਲੱਸ ਐਕਸਪੀਰੀਅੰਸ ਮੈਚ ਹੋ ਜਾਂਦਾ, ਸ਼ਾਇਦ ਜਲਦੀ ਪਹੁੰਚ ਜਾਂਦੇ। ਹੋ ਸਕਦਾ ਹੈ, ਨਹੀਂ ਹੋ ਸਕਦਾ, ਨਹੀਂ ਵੀ ਹੁੰਦਾ, ਮਾਈਂਡਸੈਟ ਚੇਂਜ ਹੋ ਜਾਂਦਾ। ਹੁਣ ਤਾਂ ਜਿਹੜੀ ਚੀਜ਼ ਨਹੀਂ ਹੋਈ ਉਹਦੇ ਬਾਰੇ ਤਾਂ ਆਪਾਂ ਨਹੀਂ ਕਹਿ ਸਕਦੇ, ਬਟ ਐਕਸਪੀਰੀਅੰਸ ਟਰੈਵਲ ਕਰਕੇ ਬਹੁਤ ਆਉਂਦਾ ਹੈ। ਜਦੋਂ ਮੈਂ ਅਮਰੀਕਾ ਰਿਹਾ, ਚੀਜ਼ਾਂ ਨੂੰ ਸਮਝਿਆ, ਉਹ ਚੀਜ਼ਾਂ ਉੱਥੇ ਜਿਹੜੀਆਂ ਚੰਗੀਆਂ ਸੀ ਇੱਥੇ ਇੰਪਲੀਮੈਂਟ ਕੀਤੀਆਂ, ਜਿਹੜੀਆਂ ਇੱਥੋਂ ਦੀਆਂ ਚੰਗੀਆਂ ਸੀਗੀਆਂ ਉੱਥੇ ਇੰਪਲੀਮੈਂਟ ਕੀਤੀਆਂ। ਹੁਣ ਜਿਹੜੀ ਉੱਥੇ ਅਮਰੀਕਨ ਟੀਮ ਹੈ, ਉਹ ਵੀ ਇੰਡੀਅਨ ਸਟਾਈਲ ਨਾਲ ਕੰਮ ਕਰਦੀ ਹੈ, ਜਿਹੜੀ ਇੰਡੀਅਨ ਟੀਮ ਹੈ ਉਹ ਵੀ ਅਮਰੀਕਨ ਸਟਾਈਲ ਨਾਲ ਕੰਮ ਕਰਦੀ ਹੈ। ਮਿਕਸ ਆਫ the culture ਕਰਤਾ। ਸੋ ਉਸ ਚੀਜ਼ਾਂ ਨੇ ਹੈਲਪ ਕੀਤਾ। I think ਜਦੋਂ ਮੈਂ ਸਕੂਲ ਸੀਗਾ, ਉਦੋਂ ਮੈਂ ਜੈਨੂਅਨਲੀ ਬਾਹਰ ਜਾਣਾ ਚਾਹੁੰਦਾ ਸੀ, ਪਰ ਮੈਂ ਬਾਹਰ ਇਸ ਲਈ ਜਾਣਾ ਚਾਹੁੰਦਾ ਸੀ ਵੀ 2 ਸਾਲ ਜਾ ਕੇ ਰਹਿ ਕੇ ਦੇਖਾਂ ਵੀ ਉੱਥੇ ਹੈ ਕੀ, ਵੀ ਹਰ ਬੰਦਾ ਬਾਹਰ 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 ਦੀ ਰੇਸ 'ਚ ਲੱਗਿਆ ਹੋਇਆ ਹੈ ਕੀ ਉੱਥੇ। ਜਦੋਂ ਮੈਂ ਉੱਥੇ ਰਹਿ ਕੇ ਦੇਖਿਆ, ਇੰਨਾ ਮੈਨੂੰ ਸਮਝ ਆ ਗਿਆ ਵੀ ਇੰਡੀਆ ਤੋਂ ਵਧੀਆ ਕੋਈ ਜਗ੍ਹਾ ਨਹੀਂ ਹੈ ਰਹਿਣ ਲਈ, ਨਾ ਰਹਿਣ ਲਈ, ਨਾ ਕੰਮ ਕਰਨ ਲਈ ਅਤੇ ਨਾ ਆਪਣੇ ਆਪ ਨੂੰ ਗਰੋ ਕਰਨ ਲਈ। ਇੰਡੀਆ ਇੱਕ ਵਰਲਡ ਪਾਵਰ ਦੇ ਤੌਰ 'ਤੇ ਅੱਗੇ ਬਣ ਰਿਹਾ, ਬਣ ਚੁੱਕਾ ਹੈ। ਇਸ ਤੋਂ ਵੱਡੀ ਕੋਈ ਮਾਰਕੀਟ ਨਹੀਂ ਹੈ। 140 ਕਰੋੜ ਲੋਕਾਂ ਦੀ ਪੋਪੂਲੇਸ਼ਨ ਹੈ ਸਰ। ਜੇ ਤੁਸੀਂ 1 ਰੁਪਏ ਦੀ ਵੀ ਚੀਜ਼ ਕਿਸੇ ਨੂੰ ਵੇਚਣ ਲੱਗ ਜਾਓ ਮਹੀਨੇ 'ਚ, ਤਾਂ 140 ਕਰੋੜ ਮਹੀਨੇ ਦਾ ਹੁੰਦਾ ਹੈ।
ਰਾਈਟ? ਸੋ ਇਹ ਬਹੁਤ ਵੱਡੀ ਮਾਰਕੀਟ ਹੈ, ਬਹੁਤ ਵਰਸਟਾਈਲ ਕਲਚਰ ਹੈ, ਆਪਣਾਪਨ ਹੈ, ਤਾਂ ਆਫ ਕੋਰਸ ਇਸ ਚੀਜ਼ਾਂ ਨੇ ਹੈਲਪ ਕੀਤਾ। ਸੋ ਮੈਂ ਬੈਕ ਐਂਡ ਫੋਰਥ ਤਾਂ ਕਰਦਾ ਰਿਹਾ, ਹੁਣ ਵੀ ਜਾਂਦਾ, 3 ਮਹੀਨੇ 'ਚ ਜਾਂਦਾ, 15 ਦਿਨ ਲਗਾ ਕੇ ਆਉਣਾ। ਨੀਡ ਹੈ, ਉਹ ਬਿਜ਼ਨਸ ਨੀਡ ਹੈ, ਬਟ ਦਿਲ ਤੇ ਦਿਮਾਗ ਸਾਰਾ ਕੁਝ ਇੰਡੀਆ 'ਚ ਹੀ ਹੈ।
ਅੱਛਾ, ਐਜੂਕੇਸ਼ਨਲ ਫਿਰ ਕੁਆਲੀਫਿਕੇਸ਼ਨ ਦੀ ਤੁਹਾਡੀ ਆਪਾਂ ਗੱਲ ਕਰੀਏ ਤਾਂ ਆਪਾਂ ਕਹਿ ਸਕਦੇ ਹਾਂ ਵੀ ਤੁਸੀਂ 8ਵੀਂ ਪਾਸ ਹੋ?
ਅੱਠਵੀਂ ਫੇਲ ਹਾਂ ਜੀ ਮੈਂ।
ਅੱਛਾ, 8ਵੀਂ ਫੇਲ।
ਪਾਸ ਨਹੀਂ, ਅੱਠਵੀਂ ਫੇਲ ਹਾਂ ਮੈਂ।
ਅੱਛਾ, ਤੇ ਤੁਸੀਂ US ਦੀ ਚਰਚਾ ਕਰ ਰਹੇ ਹੋ ਵੀ US ਤੁਹਾਡਾ ਆਉਣ ਜਾਣ ਲੱਗਿਆ ਰਹਿੰਦਾ। ਰੀਸੈਂਟਲੀ ਬੜੀ ਵੱਡੀ ਤੁਹਾਡੇ ਲਈ ਪ੍ਰਾਪਤੀ ਸੀਗੀ, ਤੁਹਾਡੇ ਨਾਮ ਤੇ, ਤ੍ਰਿਸ਼ਨੀਤ ਅਰੋੜਾ ਦੇ ਨਾਮ ਤੇ ਉੱਥੇ ਇੱਕ ਡੇ ਆਬਜ਼ਰਵ ਕੀਤਾ ਗਿਆ, ਉਹ ਕਿਵੇਂ ਸਬੱਬ ਬਣਿਆ?
ਮੈਂ 2017 ਚ, 2017 ਚ, ਤੇ ਗਵਰਨਰ ਸਾਹਿਬ ਨੇ ਮੈਨੂੰ, ਨਿਊ ਮੈਕਸੀਕੋ ਦੀ ਸਟੇਟ ਹੈ, ਫਿਫਥ ਲਾਰਜੈਸਟ ਸਟੇਟ ਹੈ, ਮੇਰੇ ਬਹੁਤ ਕੋਈ ਪ੍ਰਿਯ, ਉਹਨਾਂ ਨੇ ਇੰਟਰੋਡਿਊਸ ਕੀਤਾ ਤੇ ਕੋਈ ਸਾਈਬਰ ਸਿਕਿਉਰਿਟੀ ਦੀ ਉੱਥੇ ਰਿਕੁਆਇਰਮੈਂਟ ਸੀ ਤੇ ਉਹਨਾਂ ਨੇ ਮੈਨੂੰ ਇਨਵਾਈਟ ਕੀਤਾ। ਮੈਂ ਗਿਆ ਉੱਥੇ, ਉਹਨਾਂ ਨੇ ਬਹੁਤ ਸਾਰੀਆਂ ਮੀਟਿੰਗਸ ਕਰਵਾਈਆਂ ਮੇਰੀਆਂ ਹਾਈ ਆਫੀਸ਼ੀਅਲਸ ਨਾਲ, ਗੌਰਮੈਂਟ ਆਫੀਸ਼ੀਅਲਸ ਨਾਲ, ਤੇ ਮੇਅਰ ਸਾਹਿਬ ਨੇ ਉੱਥੇ ਸੈਂਟਾ ਫੇ, ਜਿਹੜੀ ਮੈਂ ਸਿਟੀ ਸੀ, ਜਿਹੜਾ ਕੈਪੀਟਲ ਹੈ ਨਿਊ ਮੈਕਸੀਕੋ ਦਾ, ਉਹਨਾਂ ਨੂੰ ਲੱਗਿਆ ਤਾਂ ਉਹ ਕਹਿੰਦੇ ਵੀ ਮੈਂ ਤੁਹਾਡੇ ਨਾਮ 'ਤੇ ਦਿਨ ਅਨਾਉਂਸ ਕਰਨਾ ਹੈ। ਤਾਂ ਮੈਨੂੰ ਉੱਥੇ ਸਮਝ ਨਹੀਂ ਆਇਆ ਜੀ, ਮੈਂ ਸਮਝ ਵੀ ਘੱਟ ਸੀ। ਅੱਜ ਤੋਂ 7 ਸਾਲ ਪਹਿਲਾਂ ਮੈਂ 23 ਸਾਲ ਦਾ ਸੀ, ਸਮਝ ਵੀ ਉਨੀ ਘੱਟ ਸੀ। ਪਹਿਲੀ ਵਾਰੀ ਅਮਰੀਕਾ ਗਏ ਸੀ ਤੇ ਉਹਨਾਂ ਨੇ ਪ੍ਰੋਕਲੇਮੇਸ਼ਨ ਦਿੱਤੀ Trishneet Arora Day as a 25th August। ਤਾਂ ਮੈਨੂੰ ਲੱਗਿਆ ਵੀ ਐਪਰੀਸੀਏਸ਼ਨ ਲੈਟਰ ਹੈ, ਮੈਂ ਉਹਨੂੰ ਰੱਖ ਲਿਆ ਤੇ ਮੈਂ ਸੋਸ਼ਲ ਮੀਡੀਆ 'ਤੇ ਥੋੜ੍ਹੀ ਦੇਰ ਬਾਅਦ ਪਾਤਾ। ਤਾਂ ਮੈਨੂੰ ਲੋਕਾਂ ਦੇ ਫੋਨ ਆਉਣ ਲੱਗ ਗਏ, ਮੈਸੇਜ ਆਉਣ ਲੱਗ ਗਏ, ਕਹਿੰਦੇ ਇਹ ਤਾਂ ਬਹੁਤ ਵੱਡੀ ਗੱਲ ਹੈ। ਮੈਂ ਕਿਹਾ ਹਾਂ, ਮੇਅਰ ਨੇ ਲੈਟਰ ਦਿੱਤੀ ਤਾਂ ਬਹੁਤ ਵੱਡੀ ਗੱਲ ਹੈ। ਤਾਂ ਬਾਅਦ 'ਚ ਪਤਾ ਲੱਗਿਆ 2-3 ਘੰਟੇ ਬਾਅਦ, ਨਹੀਂ, ਇਹ ਲੈਟਰ ਨਹੀਂ ਹੈ, ਪ੍ਰੋਕਲੇਮੇਸ਼ਨ ਹੈ, ਉਹਨਾਂ ਨੇ ਮੇਰੇ ਨਾਂ 'ਤੇ ਦਿਨ ਅਨਾਉਂਸ ਕੀਤਾ। ਤਾਂ ਮੇਰੇ ਨਾਲ ਜੋ ਸੀਗੇ, ਤਾਂ ਮੈਂ ਉਹਨਾਂ ਕਿਹਾ ਮਤਲਬ ਜਿੱਦਾਂ ਮਹਾਤਮਾ ਗਾਂਧੀ ਦੇ ਨਾਮ 'ਤੇ ਉੱਦਾਂ ਦਿਨ ਹੈ ਜੀ? ਕਹਿੰਦੇ ਹਾਂਜੀ, ਉੱਦਾਂ ਦਿਨ ਹੈ। ਮੈਂ ਕਿਹਾ ਨਹੀਂ, ਇਹ ਤਾਂ ਮਜ਼ਾਕ ਲੱਗਦਾ, ਇਹ ਮੇਅਰ ਸੀਗਾ ਹੀ ਨਹੀਂ, ਮਤਲਬ you won't believe, ਮੈਂ ਉਹਨਾਂ ਨੂੰ ਕਿਹਾ ਮੇਅਰ ਹੋਊਗਾ ਨਹੀਂ, ਐਵੇਂ ਤੁਸੀਂ ਮੈਨੂੰ ਫੇਕ ਆਫਿਸ ਲਿਆਂਦਾ, ਇਹ ਬੰਟੀ ਬਬਲੀ ਵਾਲਾ ਸੀਨ ਲੱਗਦਾ ਵੀ ਮੇਰੇ ਨਾਂ 'ਤੇ ਥੋੜ੍ਹਾ ਨਾ ਦੇਸ਼। ਕਹਿੰਦੇ ਨਹੀਂ, ਅਮਰੀਕਾ ਇੱਦਾਂ ਦੀ ਧਰਤੀ ਹੈ, ਜੇ ਇਹਨਾਂ ਨੂੰ ਲੱਗੇ ਵੀ ਕੋਈ ਸਾਡੇ ਲਈ ਮਦਦ ਕਰ ਸਕਦਾ ਹੈ, ਸਾਡੀ ਈਕੋਸਿਸਟਮ 'ਚ ਹੈਲਪ ਕਰ ਸਕਦਾ ਹੈ, ਸਾਨੂੰ ਹੋਰ ਕੰਟਰੀਬਿਊਟ ਕਰ ਸਕਦਾ ਹੈ, ਇਹ ਉਹਨੂੰ ਮੋਢਿਆਂ 'ਤੇ ਚੱਕ ਲੈਂਦੇ ਆ। ਤੇ ਇਹਨਾਂ ਨੇ ਉਸ ਚੀਜ਼ ਨੂੰ ਅੱਗੇ 10 ਸਾਲ ਨੂੰ ਦੇਖਦੇ ਹੋਏ ਅੱਜ ਉਹ ਚੀਜ਼ ਕੀਤੀ ਹੈ ਵੀ ਤੁਸੀਂ ਅਮਰੀਕਾ 'ਚ ਕੁਛ ਵੀ ਕਰੋਗੇ, ਇਹ ਤੁਹਾਡੇ ਨਾਲ ਨਾਲ ਹਮੇਸ਼ਾ ਅਟੈਚ ਹੋ ਗਿਆ। ਤਾਂ ਉਹਨਾਂ ਨੇ ਆਪਣੇ ਆਪ ਨੂੰ ਇੱਕ ਉਸ ਚੀਜ਼ ਨਾਲ ਅਟੈਚ ਕਰ ਲਿਆ, ਤੁਹਾਡੇ ਲਈ ਵੀ ਚੰਗਾ, ਉਹਨਾਂ ਲਈ ਵੀ ਚੰਗਾ। ਤਾਂ this is how America works.
ਤੇ ਉਸ ਚੀਜ਼ ਨੂੰ ਉੱਥੋਂ ਸਮਝਿਆ, ਚਲੋ ਠੀਕ ਹੈ, ਅੱਛੀ ਗੱਲ ਹੈ। ਬਟ ਕਦੇ ਕਦੇ ਯਾਦ ਵੀ ਨਹੀਂ ਰਹਿੰਦਾ ਇੱਦਾਂ ਹੋਇਆ, ਤਾਂ ਕੋਈ ਪੁੱਛਦਾ ਤਾਂ ਮੈਨੂੰ ਸਗੋਂ ਐਮਬੈਰਸਮੈਂਟ ਫੀਲ ਹੁੰਦੀ ਹੈ। ਮੈਂ ਸੋਚਦਾ ਵੀ ਇੱਦਾਂ ਦੀ ਗੱਲ ਕਰਕੇ ਆਪ ਨੂੰ ਹੀ ਚੰਗਾ ਨਹੀਂ ਲੱਗਦਾ, ਅਤੇ ਕੋਈ ਪੁੱਛ ਲੈਂਦਾ ਤਾਂ ਐਮਬੈਰਸਮੈਂਟ ਜਿਹੀ ਫੀਲ ਹੁੰਦੀ ਹੈ।
ਇਸ ਤਰ੍ਹਾਂ ਦੀਆਂ ਪਰ ਬਹੁਤ ਸਾਰੀਆਂ ਤੁਹਾਡੀਆਂ ਪ੍ਰਾਪਤੀਆਂ ਨੇ। ਤੁਹਾਡਾ ਨਾਮ ਜਿਹੜਾ ਕਿ ਫੋਰਬਸ 30 ਅੰਡਰ 30 ਜਿਹੜੀ 2018 ਏਸ਼ੀਆ ਲਿਸਟ ਸੀ, ਉਹਦੇ ਵਿੱਚ ਵੀ ਆਇਆ ਤੇ ਦਾ ਸਾਈਬਰ ਟਾਈਕੂਨ ਤੁਹਾਨੂੰ ਕਹਿ ਦਿੰਦੇ ਆ, ਮਾਰਕ ਜ਼ਕਰਬਰਗ ਆਫ ਇੰਡੀਆ ਕਹਿ ਦਿੰਦੇ ਆ, ਉਦੋਂ ਫਿਰ ਕਿਵੇਂ ਫੀਲ ਹੁੰਦਾ?
ਚਲੋ ਜੀ, ਜੋ ਲੋਕਾਂ ਨੇ ਕਹਿਣਾ ਹੁੰਦਾ ਉਹ ਤਾਂ, ਇਹ ਤਾਂ ਸੋਸ਼ਲ ਮੀਡੀਆ ਦੀਆਂ ਚੀਜ਼ਾਂ ਨੇ, ਇਹਨਾਂ ਨੂੰ ਦਿਮਾਗ 'ਤੇ ਚੜ੍ਹਾ ਕੇ ਤਾਂ ਕੁਛ ਨਹੀਂ ਹੋਣਾ। ਕੰਮ ਤਾਂ ਤੁਸੀਂ ਰਿਐਲਿਟੀ 'ਚ ਕਰਨਾ ਹੈ, ਗਰਾਊਂਡ 'ਤੇ ਕਰਨਾ ਹੈ, ਲੋਕਾਂ ਨਾਲ ਕਰਨਾ ਹੈ, ਜਿਹੜੇ ਆਪਣੇ ਤੁਹਾਡੇ ਖਾਸ ਲੋਕ ਹੁੰਦੇ ਆ, ਟੀਮ ਦੇ ਲੋਕ ਹੁੰਦੇ, ਅਸੀਂ ਉਹਨਾਂ ਨਾਲ ਕਰਨਾ ਹੈ। ਇਹ ਤਾਂ ਟਾਈਟਲਸ ਨੇ ਜੀ, ਟਾਈਟਲਸ ਤਾਂ ਤੁਹਾਡੇ ਨਾਲ ਚਲੋ ਕੈਰੀ ਫੋਰਵਰਡ ਕਰਦੇ, ਹੈਲਪ ਤਾਂ ਕਰਦੇ ਹੀ ਹੈ ਆਫ ਕੋਰਸ, ਤੁਹਾਨੂੰ ਆਪ ਨੂੰ ਮੋਟੀਵੇਟ ਕਰਦੇ, ਅਚੀਵਮੈਂਟ ਹੋਰ ਕੁਛ ਜਿਹੜਾ ਤੁਸੀਂ ਕਰ ਰਹੇ ਹੁੰਦੇ ਹੋ, ਤੁਹਾਨੂੰ ਉਹਨੂੰ ਮੋਟੀਵੇਟ ਕਰਨ ਲਈ, ਅੱਗੇ ਕਰਨ ਲਈ ਤੁਹਾਨੂੰ ਜੈਨੂਅਨਲੀ ਹੈਲਪ ਕਰਦੇ ਆ। ਇਹ ਨਹੀਂ ਮੈਂ ਕਹੂੰਗਾ ਵੀ ਇਹਨਾਂ ਦੀ ਕੋਈ ਮਹੱਤਵ ਨਹੀਂ ਹੈ, ਬਹੁਤ ਮਹੱਤਵ ਕਰਦੇ ਆ। ਅਤੇ ਸਪੈਸ਼ਲੀ ਜਦੋਂ ਮੈਂ ਤਾਂ ਬਹੁਤ ਯੰਗ ਸੀਗਾ, 22 23 ਸਾਲ, 21 ਸਾਲ ਦਾ ਸੀਗਾ, ਫੋਰਬਸ 30 ਅੰਡਰ 30 'ਚ ਆਇਆ ਏਸ਼ੀਆ 'ਚ, ਨਾਲੇ ਇੰਡੀਆ 'ਚ ਵੀ ਨਹੀਂ, ਏਸ਼ੀਆ 'ਚ, ਹੈ ਨਾ ਜੀ। ਫੋਰਚੂਨ 40 ਅੰਡਰ 40 ਲਿਸਟ ਹੈ। ਮੈਂ 40 ਅੰਡਰ 40 ਜਦੋਂ ਮੈਂ 25 ਸਾਲ ਦਾ ਸੀ ਉਦੋਂ ਆ ਗਿਆ ਸੀ, ਯੰਗੈਸਟ ਸੀਗਾ। ਫਿਰ ਦੂਜੀ ਵਾਰੀ ਉਹਨਾਂ ਨੇ ਫਿਰ ਪਾਇਆ ਲਿਸਟ 2021 'ਚ, ਉਦੋਂ ਮੈਂ 27 ਸਾਲ ਦਾ ਸੀ, ਉਦੋਂ ਵੀ ਯੰਗੈਸਟ ਸੀਗਾ। ਅਤੇ ਡੈਫੀਨੇਟਲੀ ਚੀਜ਼ਾਂ ਹੈਲਪ ਕਰਦੀਆਂ, ਜੇ ਮੈਂ ਕਹਾਂ ਜੀ ਨਹੀਂ ਕਰਦੀਆਂ, ਇੱਦਾਂ ਨਹੀਂ ਹੈ, ਨਹੀਂ ਜੀ, ਇਹ ਬਹੁਤ ਹੈਲਪ ਕਰਦੀਆਂ, ਆਪਣੇ ਆਪ ਨੂੰ ਬਹੁਤ ਮੋਟੀਵੇਟ ਕਰਦੀਆਂ। ਅੰਦਰੋਂ ਤਾਂ ਬੰਦੇ ਨੂੰ ਪਤਾ ਹੁੰਦਾ ਨਾ ਜੀ ਮੈਂ ਕੌਣ ਆ ਅਤੇ ਮੈਨੂੰ ਕੀ ਮਿਲ ਰਿਹਾ। ਅਤੇ I think ਜਦੋਂ ਤੁਸੀਂ ਸਹੀ ਚੀਜ਼ ਕਰਦੇ ਹੋ, ਰੱਬ ਤੁਹਾਡਾ ਸਾਥ ਦਿੰਦਾ, ਸਾਰੇ ਸਾਥ ਦਿੰਦੇ ਹੈ। ਤੁਹਾਡੀ ਆਪਣੀ ਬੋਲਬਾਣੀ, ਨੀਅਤ ਬਹੁਤ ਮੈਟਰ ਕਰਦੀ ਹੈ।
ਜਾਂ ਜਦ ਤੁਸੀਂ ਕੰਪਨੀ ਜਿਹੜੀ ਸੀ ਤੁਹਾਡੀ ਉਹ ਤੁਸੀਂ ਖੜ੍ਹੀ ਕਰ ਲਈ ਸੀਗੀ ਜਾਂ ਸ਼ੁਰੂ ਕਰ ਲਈ ਸੀ ਪ੍ਰੋਪਰਲੀ, ਉਦੋਂ ਤੁਹਾਡੀ ਉਮਰ ਕਿੰਨੀ ਸੀ?
ਅੱਜ ਤੋਂ 11 ਸਾਲ ਪਹਿਲਾਂ ਜੀ, 2013 'ਚ, ਅਤੇ ਉਦੋਂ ਮੈਂ 19 ਸਾਲ ਦਾ ਸੀ। ਉਹ ਤਾਂ ਪਤਾ ਵੀ ਨਹੀਂ ਸੀ ਕੰਪਨੀ ਇਨਕੋਰਪੋਰੇਟ ਕਿੱਦਾਂ ਹੁੰਦੀ ਹੈ, ਤਾਂ ਉਹਨੂੰ ਵੀ ਬਹੁਤ ਟਾਈਮ ਲੱਗਿਆ ਸਮਝਣ ਨੂੰ, ਕਰਨ ਲਈ। ਜਦੋਂ ਆਪਣੇ ਹੱਥੀਂ ਚੀਜ਼ ਕੀਤੀ ਹੋਈ ਉਹ I think help ਵੀ ਕਰਦੀ ਹੈ ਯੰਗ ਏਜ 'ਚ। ਅਤੇ 2013 'ਚ ਮੋਟਾ ਮੋਟਾ ਜਦੋਂ ਮੈਂ 19 ਸਾਲ ਦਾ ਸੀ ਉਦੋਂ ਸਟਾਰਟ ਕੀਤੀ ਜੀ।
ਅੱਛਾ, ਤੁਸੀਂ ਜਿਵੇਂ ਅਮਰੀਕਾ ਦਾ ਇੱਕ ਉਦਾਹਰਨ ਦੇ ਰਹੇ ਸੀਗੇ ਵੀ ਉਹ ਉੱਥੋਂ ਦੇ ਜਿਹੜੇ ਲੋਕ ਨੇ ਉਹ ਮੋਢਿਆਂ 'ਤੇ ਚੁੱਕ ਲੈਂਦੇ ਜੇ ਉਹਨਾਂ ਨੂੰ ਲੱਗੇ ਵੀ ਉਹਨਾਂ ਲਈ ਤੁਸੀਂ ਕਰ ਰਹੇ ਹੋ, ਇੰਨਾ ਮਾਨ ਸਨਮਾਨ ਦਿੰਦੇ ਆ, ਕਰ ਸਕਦੇ ਹੋ।
ਕੁਛ ਕਰ ਸਕਦੇ ਹੋ। ਹਾਂਜੀ।
ਆਪਣੇ ਜਿਹੜੇ ਇੱਥੋਂ ਦੇ ਜਿਹੜੇ ਯੰਗਸਟਰਸ ਨੇ, ਉਹਨਾਂ ਦੀਆਂ ਸ਼ਿਕਾਇਤਾਂ ਇਹੀ ਹੁੰਦੀਆਂ ਵੀ ਇੱਥੇ ਕਦਰ ਤਾਂ ਪੈਂਦੀ ਨਹੀਂ ਕੰਮ ਦੀ ਅਤੇ ਅਸੀਂ ਇੱਥੇ ਕਿਉਂ ਰਹੀਏ, ਪੜ੍ਹ ਲਿਖ ਕੇ ਫਿਰ ਅਸੀਂ ਬਾਹਰ ਚਲੇ ਜਾਵਾਂਗੇ। ਉਹ ਤੁਹਾਨੂੰ ਲੱਗਦਾ ਵੀ ਉਹਨਾਂ ਦਾ ਸ਼ਿਕਾਇਤ ਕਰਨਾ ਵਾਜਬ ਹੈ, ਕਿਉਂਕਿ ਤੁਸੀਂ ਇੱਥੋਂ ਦਾ ਸਾਰਾ ਸਿਸਟਮ ਦੇਖਿਆ, ਜਾਂ ਕੀ ਲੱਗਦਾ ਕਿ ਇੱਕ ਜ਼ਿਆਦਾ ਇਨਫਲੂਐਂਸ ਹੋ ਜਾਂਦੇ ਨੇ ਸੁਣ ਸੁਣਾ ਕੇ ਲੋਕਾਂ ਤੋਂ? ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਇੱਕ ਪ੍ਰੋਪਰ ਇੱਕ ਪਾਸੇ ਜਿਹੜਾ ਦਿਮਾਗ ਫੋਕਸ ਕਰਕੇ ਜਿਹੜਾ ਕਿ ਡਿਸੀਜਨ ਲੈਣਾ ਆਪਣੇ ਗੋਲਡਨ ਟਾਈਮ ਦੇ ਵਿੱਚ, ਉਹ ਫਿਰ ਕੀ ਸੋਚਣ ਉਹ?
ਦੇਖੋ ਜੀ, ਸ਼ਿਕਾਇਤ ਤਾਂ ਵੈਸੇ ਲਾਈਫ 'ਚ ਨਹੀਂ ਕਰਨੀ ਚਾਹੀਦੀ।
ਰੱਬ ਨੇ ਤੁਹਾਨੂੰ ਇੰਨੀ ਵਧੀਆ ਲਾਈਫ ਦਿੱਤੀ ਹੈ, ਇੰਨਾ ਵਧੀਆ ਈਕੋਸਿਸਟਮ ਦਿੱਤਾ ਹੈ, ਤੁਹਾਨੂੰ ਚੱਲਦਾ ਫਿਰਦਾ ਸਰੀਰ ਦਿੱਤਾ ਹੈ, ਆਕਸੀਜਨ ਦਿੱਤੀ ਹੈ, ਪਾਣੀ ਦਿੱਤਾ ਹੈ, ਫ੍ਰੀ ਦਿੱਤਾ ਹੈ। ਆਪਾਂ ਉਹੀ ਸ਼ੁਕਰੀਆ ਨਹੀਂ ਕਰਦੇ। ਜੇ ਮੈਂ ਅੱਜ ਕਿਸੇ ਨੂੰ, ਆਪਾਂ ਕਿਸੇ ਨੂੰ ਬਿਜ਼ਨਸ ਦਿੰਦੇ ਹਾਂ ਲੱਖ ਰੁਪਏ ਦਾ, ਤਾਂ ਆਪਾਂ 10 ਵਾਰੀ ਉਹਨੂੰ thank you ਕਰਦੇ ਹਾਂ ਜਾਂ thank you ਲੈਂਦੇ ਹਾਂ, ਹੈ ਨਾ? ਆਪਾਂ ਨੂੰ ਰੱਬ ਨੇ ਲਾਈਫ ਦਿੱਤੀ, ਆਪਾਂ ਉਹਦਾ ਸ਼ੁਕਰੀਆ ਨਹੀਂ ਕਰਦੇ। ਫਿਲੋਸਫੀ ਵਾਲੀ ਗੱਲ ਹੈ, ਬਟ ਜੈਨੂਇਨ ਰਿਐਲਿਟੀ ਹੈ, ਹੈ ਨਾ? ਤਾਂ ਕੰਪਲੇਂਟ ਕਰਨਾ ਵੈਸੇ ਵੀ ਕਿਸੇ ਚੀਜ਼ ਬਾਰੇ, ਤਾਂ ਮੇਰੀ ਉਹ ਨੇਚਰ ਨਹੀਂ ਹੈ, ਮੈਂ ਕਿਸੇ ਚੀਜ਼ ਬਾਰੇ ਕੰਪਲੇਂਟ ਨਹੀਂ ਕਰਦਾ। ਗੌਰਮੈਂਟ ਨੇ ਹੈਲਪ ਤੁਹਾਨੂੰ ਉਦੋਂ ਕਰਨੀ ਹੁੰਦੀ ਹੈ ਜੀ, ਈਕੋਸਿਸਟਮ ਨੇ ਉਦੋਂ ਹੈਲਪ ਕਰਨੀ ਹੁੰਦੀ ਹੈ ਜਦੋਂ ਤੁਸੀਂ ਈਕੋਸਿਸਟਮ ਲਈ ਹੈਲਪ ਕਰੋ। ਤੁਸੀਂ ਦੇ ਕੀ ਰਹੇ ਹੋ ਈਕੋਸਿਸਟਮ ਨੂੰ? ਸਿਰਫ ਲੈਣਾ ਨਹੀਂ ਹੁੰਦਾ, ਦੇਣਾ ਹੁੰਦਾ। ਜੇ ਤੁਹਾਨੂੰ ਲੱਗੇ ਵੀ ਮੇਰਾ ਆਈਡੀਆ ਬਹੁਤ ਵਧੀਆ ਹੈ, ਮੈਨੂੰ ਇਹ ਈਕੋਸਿਸਟਮ ਐਕਸੈਪਟ ਕਰੇ, ਜ਼ਰੂਰੀ ਨਹੀਂ ਐਕਸੈਪਟ ਕਰੂਗਾ। ਤੁਹਾਡਾ ਆਈਡੀਆ ਤੁਹਾਨੂੰ ਚੰਗਾ ਲੱਗ ਰਿਹਾ, ਈਕੋਸਿਸਟਮ ਨੂੰ ਨਹੀਂ ਚੰਗਾ ਲੱਗ ਰਿਹਾ ਹੋਊਗਾ। ਤੁਹਾਨੂੰ ਉਹ 'ਤੇ ਹੋਰ ਵਰਕਿੰਗ ਕਰਨ ਦੀ ਲੋੜ ਹੋ ਸਕਦੀ ਹੈ, ਹੈ ਨਾ? ਪਲੈਨਿੰਗ ਉਦੋਂ ਤੱਕ ਪਲੈਨਿੰਗ ਹੀ ਰਹਿੰਦੀ ਹੈ। Planning is a dream until it's not been executed. ਜਦੋਂ ਤੱਕ ਐਗਜ਼ੀਕਿਊਟ ਨਹੀਂ ਹੁੰਦਾ ਤਾਂ ਡ੍ਰੀਮ ਹੈ। ਸੁਪਨੇ ਤਾਂ ਆਪਾਂ ਸਾਰੇ ਦੇਖਦੇ ਹਾਂ, ਖੁੱਲ੍ਹੀਆਂ ਅੱਖਾਂ ਨਾਲ ਵੀ ਦੇਖਦੇ ਹਾਂ, ਬੰਦ ਅੱਖਾਂ ਨਾਲ ਵੀ ਦੇਖਦੇ ਹਾਂ, ਹੈ ਨਾ ਜੀ? ਕੰਪਲੇਂਟ ਕਰਨਾ ਈਕੋਸਿਸਟਮ ਬਾਰੇ ਜਾਂ ਸਰਕਾਰਾਂ ਬਾਰੇ, ਇਹ ਸਭ ਤੋਂ ਗਲਤ ਗੱਲ ਹੈ ਜੀ। ਤੁਸੀਂ ਪ੍ਰੂਫ ਕਰੋ, ਤੁਸੀਂ ਈਕੋਸਿਸਟਮ ਨੂੰ ਹੈਲਪ ਕਰੋ। ਜੇ ਤੁਸੀਂ ਕਰ ਰਹੇ ਹੋ, ਮੈਨੂੰ ਨਹੀਂ ਲੱਗਦਾ ਤੁਹਾਨੂੰ ਕੋਈ ਸਰਕਾਰ ਜਾਂ ਈਕੋਸਿਸਟਮ ਐਕਸੈਪਟ ਨਹੀਂ ਕਰੂਗਾ। ਆਪਾਂ ਇੱਕ ਤਰੀਕਾ ਬਣਾਉਂਦੇ ਹਾਂ, ਐਕਸਕਿਊਜ਼ ਬਣਾਉਂਦੇ ਹਾਂ ਜਦੋਂ ਆਪਾਂ ਕਾਮਯਾਬ ਨਹੀਂ ਹੁੰਦੇ। ਜਦੋਂ ਆਪਾਂ ਕਾਮਯਾਬ ਹੋ ਜਾਂਦੇ ਹਾਂ ਉਦੋਂ ਮੇਰੀ, ਜਦੋਂ ਨਹੀਂ ਹੋਵੇ ਤਾਂ ਤੇਰੀ। ਇਹ ਪ੍ਰੋਬਲਮ ਹੈ ਜੀ। ਇਹਨੂੰ ਆਪਾਂ ਮਾਈਂਡਸੈਟ ਦੀ ਪ੍ਰੋਬਲਮ ਹੈ। ਮਾਈਂਡਸੈਟ ਹੌਲੀ ਹੌਲੀ ਮੈਨੂੰ ਲੱਗਦਾ ਚੇਂਜ ਵੀ ਹੋ ਰਿਹਾ।
ਮਾਈਂਡਸੈਟ ਬਿਲਕੁਲ ਚੇਂਜ ਹੋ ਰਿਹਾ। ਅੱਜ ਕੱਲ੍ਹ ਰਿਵਰਸ ਮਾਈਗ੍ਰੇਸ਼ਨ ਦੇਖਣ ਨੂੰ ਵੀ ਮਿਲ ਰਹੀ ਹੈਗੀ ਹੈ। ਯੰਗਸਟਰ ਕਹਿੰਦੇ ਨੇ ਵੀ ਅਸੀਂ ਹੁਣ ਵਾਪਸ ਜਾ ਰਹੇ ਹਾਂ, ਜੋ ਸੋਚ ਕੇ ਆਏ ਸੀਗੇ ਉਹ ਸਾਨੂੰ ਨਹੀਂ ਲੱਗ ਰਿਹਾ ਇੱਥੇ ਵਿਦੇਸ਼ਾਂ ਦੇ ਵਿੱਚ। ਉਹ ਇੱਥੇ ਆਉਣ ਨੂੰ ਤਿਆਰ ਹੈ, ਪਰ ਕਈ ਵਾਰ ਇੱਥੇ ਵੀ ਇੱਕ ਡਾਊਟ ਹੁੰਦਾ ਮਨ ਦੇ ਵਿੱਚ ਕਿ ਯਾਰ ਹੁਣ ਇੱਥੇ ਕੰਮ ਬਣੂ ਜਾਂ ਨਾ ਬਣੂ, ਕੋਈ ਅਸੀਂ ਸੈਟਲ ਹੋ ਪਾਵਾਂਗੇ ਜਾਂ ਨਹੀਂ। ਤੁਸੀਂ ਮੌਜੂਦਾ ਜਿਹੜੇ ਹਾਲਾਤ ਨੇ ਉਹ ਤੁਸੀਂ ਦੇਖਦੇ ਹੋ ਰੋਜ਼, ਕੀ ਉਹਨਾਂ ਨੂੰ ਕਹਿਣਾ ਚਾਹੋਗੇ ਤੁਸੀਂ?
ਹਰਸ਼ ਜੀ, ਇਹ ਬਹੁਤ ਵਧੀਆ ਪੁਆਇੰਟ ਤੁਸੀਂ ਚੱਕਿਆ। ਇੱਥੋਂ ਬੱਚਾ ਜਾਂਦਾ ਹੈ ਪਲੱਸ 2 ਕਰਕੇ, ਉੱਥੇ ਜਾ ਕੇ ਕੀ ਕਰਦਾ ਹੈ? ਤੁਹਾਨੂੰ ਲੱਗਦਾ ਵੀ ਉੱਥੇ ਜਾ ਕੇ ਉਹ ਕਿਸੇ ਕੰਪਨੀ ਦਾ ਉਹਨੂੰ CEO ਬਣਾ ਦਿੰਦੇ ਆ, ਚੇਅਰਮੈਨ ਬਣਾ ਦਿੰਦੇ ਸਿੱਧਾ, ਜਾਂ CTO ਬਣਾ ਦਿੰਦੇ ਆ? ਕੰਮ ਤਾਂ ਲੋਕਲ ਹੀ ਕਰਨਾ ਨਾ ਉਹਨੇ, ਡੋਮੈਸਟਿਕ ਕੰਮ ਹੀ ਕਰਨਾ ਹੈ, ਊਬਰ ਚਲਾਉਣੀ ਹੈ, ਰੈਸਟੋਰੈਂਟਸ 'ਚ ਕੰਮ ਕਰਨਾ ਹੈ। ਇਹ ਆਪਾਂ ਇੱਥੇ ਕਿਉਂ ਨਹੀਂ ਕਰ ਸਕਦੇ? ਇੱਥੇ ਆਪਾਂ ਨੂੰ ਸ਼ਰਮ ਮਾਰ ਲੈਂਦੀ ਹੈ। ਅੱਜ ਦੀ ਡੇਟ ਜਿਹੜਾ ਇੱਥੇ ਵੀ ਊਬਰ ਚਲਾਉਂਦਾ ਨਾ ਜੀ, ਲੱਖ ਰੁਪਇਆ ਘੱਟੋ ਘੱਟ ਕਮਾਉਂਦਾ। ਮੈਂ ਹਾਂਜੀ, ਮੈਨੂੰ ਅੱਜ ਦੀ ਡੇਟ 'ਚ ਜਿੱਥੇ ਰੱਬ ਨੇ ਪਹੁੰਚਾਇਆ, ਰੱਬ ਦੀ ਮਿਹਰ ਹੈ, ਪਰ ਅੱਜ ਵੀ ਮੈਨੂੰ ਪਤਾ ਹੈ ਵੀ ਏਅਰਪਲੇਨ 'ਚ ਬੈਠ ਕੇ, ਪ੍ਰਾਈਵੇਟ ਜੈਟ 'ਚ ਬੈਠਣ ਵਾਲਾ ਕੀ ਸੋਚਦਾ ਹੈ, ਕੀ ਉਹਦੀ ਸੋਚ ਹੈ, ਅਤੇ ਆਟੋ ਰਿਕਸ਼ਾ ਚਲਾਉਣ ਵਾਲਾ ਅਤੇ ਆਟੋ ਰਿਕਸ਼ਾ 'ਚ ਬੈਠ ਕੇ ਸਾਈਕਲ ਚਲਾਉਣ ਵਾਲਾ, ਉਹਦੀ ਵੀ ਕੀ ਸੋਚ ਹੈ।
ਕੰਪਨੀ ਤਾਂ ਸੇਮ ਹੀ ਹੈ।
ਇਹ ਮੈਨੂੰ ਗਰਾਊਂਡ ਦੀ ਅੱਜ ਵੀ ਰਿਐਲਿਟੀ ਹੈ। ਠੀਕ ਹੈ ਜੀ।
ਅੱਜ ਦੀ ਡੇਟ 'ਚ ਵੀ ਊਬਰ ਵਾਲਾ ਇੱਥੇ ਲੱਖ ਰੁਪਇਆ ਕਮਾਉਂਦਾ ਜੀ, ਤੇ ਇੱਥੇ ਖਰਚਾ 20,000 ਤੋਂ ਵੱਧ ਨਹੀਂ ਹੈਗਾ ਜਿਹੜਾ ਲੱਖ ਰੁਪਇਆ ਕਮਾਉਂਦਾ ਊਬਰ ਚਲਾਉਣ ਵਾਲਾ। ਉਹਦੇ ਵਿਚਾਰੇ ਦੇ ਕੀ ਖਰਚੇ ਹੈ? ਉਹ ਤਾਂ ਵਿਚਾਰਾ ਵੈਸੇ ਜ਼ਿੰਦਗੀ ਦੀ ਦੌੜ 'ਚ ਲੱਗਿਆ ਹੋਇਆ, ਮਾਂ ਬਾਪ ਦੀ ਦੌੜ 'ਚ, ਮਾਂ ਬਾਪ ਨੂੰ ਕੰਮ ਖੁਸ਼ ਕਰਨ ਲਈ ਜਾਂ ਬੱਚਿਆਂ ਨੂੰ ਖੁਸ਼ ਕਰਨ ਲਈ, ਆਪਣੀ ਵਾਈਫ ਨੂੰ ਖੁਸ਼ ਕਰਨ ਲਈ। ਤੇ ਜੇ ਦੋ ਮੀਆਂ ਬੀਬੀ ਮਿਲ ਕੇ ਕਮਾਉਣ, ਉੱਥੇ ਤਾਂ ਮੀਆਂ ਬੀਬੀ ਵੀ ਕੰਮ ਕਰਦੇ ਆ। ਇੱਥੇ ਆਪਾਂ ਕਹਿੰਦੇ ਜੀ ਨਹੀਂ ਜੀ, ਮੇਰੀ ਵਾਈਫ ਨਹੀਂ ਕੰਮ ਕਰੂਗੀ। ਆਪਣੇ ਮਾਈਂਡਸੈਟ ਦੀ ਪ੍ਰੋਬਲਮ ਹੈ ਜੀ। ਦੋ ਜੀ ਕੰਮ ਕਰਨ, 1.5-2 ਲੱਖ ਰੁਪਇਆ ਮਹੀਨਾ ਕਮਾਉਂਦੇ ਆ, ਇੱਥੇ ਚੰਗਾ ਫਲੈਟ ਲੈਣ, ਤੇ ਇੱਥੇ ਤੋਂ ਵਧੀਆ ਲਾਈਫ ਹੀ ਨਹੀਂ ਹੈ। ਮਾਈਂਡਸੈਟ ਦੀ ਪ੍ਰੋਬਲਮ ਹੈ, ਠੀਕ ਹੈ। ਤੁਸੀਂ 25-50 ਲੱਖ ਰੁਪਇਆ ਲਾ ਕੇ, ਮੈਂ ਤਾਂ ਹੈਰਾਨ ਹੁੰਦਾ ਜੀ ਜਦੋਂ ਮੈਂ ਸੁਣਦਾ ਆਪਣੇ ਫਰੈਂਡਸ ਤੋਂ ਵੀ 30-30, 40-40 ਲੱਖ ਰੁਪਇਆ ਲਾ ਕੇ ਵੀ ਗਲਤ ਰਾਹ ਹੀ ਉਹ ਅਮਰੀਕਾ ਜਾਣ ਲਈ ਤਿਆਰ ਨੇ। ਉੱਥੇ ਜਾ ਕੇ ਕਰਨਾ ਕੀ ਇਹ ਵੀ ਨਹੀਂ ਪਤਾ, ਸ਼ਹਿਰ ਕਿੰਨੇ ਅਮਰੀਕਾ ਦੇ, ਸਟੇਟ ਕਿੰਨੀ ਇਹ ਵੀ ਨਹੀਂ ਪਤਾ ਜੀ।
ਉਹਨਾਂ ਦੇ ਬਸ ਲੈ ਜਾਓ ਜਿਵੇਂ ਮਰਜ਼ੀ।
ਜੇ ਉਹੀ ਤੁਸੀਂ 25, 30, 50 ਲੱਖ ਰੁਪਇਆ ਲਾ ਕੇ ਇੱਥੇ ਕੋਈ ਕੰਮ ਕਰੋ, ਮੈਨੂੰ ਨਹੀਂ ਲੱਗਦਾ ਜੇ ਤੁਸੀਂ ਸੱਚੇ ਦਿਲੋਂ ਕੰਮ ਕਰੋ ਤੁਸੀਂ ਕਾਮਯਾਬ ਨਹੀਂ ਹੋਗੇ। ਕੋਈ ਕੰਮ ਕਰ ਲਓ, ਮੈਂ ਤਾਂ ਪਹਿਲਾਂ ਤੁਹਾਨੂੰ ਕਿਹਾ ਜੀ, 1 ਰੁਪਇਆ ਵੀ ਮਹੀਨੇ ਦਾ ਤੁਸੀਂ ਇਕੱਠਾ ਕਰਨ ਲੱਗ ਜਾਓ ਕੋਈ ਕੰਮ ਕਰਕੇ, ਲੋਕਾਂ ਨੂੰ ਇੰਪੈਕਟ ਕਰਕੇ, ਵੈਲਿਊ ਐਡ ਕਰਕੇ, 140 ਕਰੋੜ ਰੁਪਇਆ ਉਸ ਮਹੀਨੇ ਦਾ ਹੁੰਦਾ ਜੀ, ਠੀਕ ਹੈ। ਤੁਸੀਂ ਚੱਜ ਨਾਲ ਕੰਮ ਕਰੋ ਤਾਂ ਸਾਰਾ ਕੁਝ ਸਹੀ ਹੈ। ਇਸ ਤੋਂ ਵਧੀਆ ਤਾਂ ਕੋਈ ਹੋਰ ਜਗ੍ਹਾ ਹੈ ਨਹੀਂ ਜੀ ਪੂਰੇ ਦੁਨੀਆ 'ਚ। ਮੈਂ ਮੇਰੇ ਹਿਸਾਬ ਨਾਲ 32 ਜਾਂ 33 ਕੰਟਰੀ ਗਿਆ ਜੀ ਅੱਜ ਤੱਕ। 7-8 ਕੰਟਰੀ ਸਾਡਾ ਆਪਰੇਸ਼ਨਸ ਹੈ, 45 ਕੰਟਰੀਆਂ 'ਚੋਂ ਸਾਡਾ ਬਿਜ਼ਨਸ ਹੈ, ਰਾਈਟ। ਪਰ ਇੰਡੀਆ ਤੋਂ ਵਧੀਆ ਕੋਈ ਦੇਸ਼ ਨਹੀਂ ਜੀ। ਇਹ ਸਮਝਣ ਦੀ ਲੋੜ ਹੈ। ਮੈਨੂੰ ਲੱਗਦਾ ਰਿਵਰਸ ਮਾਈਗ੍ਰੇਸ਼ਨ ਲੋਕੀ ਸਮਝ ਰਹੇ ਹੈ। ਓਪਰਚੁਨਿਟੀ ਜਿਹੜਾ ਸਮਝ ਰਿਹਾ ਉਹਨੂੰ ਪਤਾ ਮੈਂ ਓਪਰਚੁਨਿਟੀ ਵੀ ਉੱਥੇ ਜਾ ਕੇ ਕ੍ਰੀਏਟ ਕਰ ਲੂੰਗਾ। ਓਪਰਚੁਨਿਟੀ ਤੁਹਾਡੇ ਦਰਵਾਜ਼ੇ 'ਤੇ ਆ ਕੇ ਨੌਕ ਨਹੀਂ ਕਰੂਗੀ, ਤੁਹਾਨੂੰ ਓਪਰਚੁਨਿਟੀ ਕ੍ਰੀਏਟ ਕਰਨੀ ਪਊਗੀ। ਤੁਸੀਂ ਜਾਓਗੇ ਲੋਕਾਂ ਨੂੰ ਕਹੋ ਵੀ ਮੈਨੂੰ ਇਹ ਕੋਈ ਕੰਮ ਕਰਾ ਦਿਓ, ਤੁਹਾਨੂੰ ਕਿਸੇ ਨੇ ਕੋਈ ਕੰਮ ਨਹੀਂ ਕਰਾਉਣਾ। ਤੁਸੀਂ ਆਪ ਦੇਖੋ ਮੈਂ ਕੀ ਕੰਮ ਕਰ ਸਕਦਾ, ਮੈਂ ਕੀ ਲੋਕਾਂ ਨੂੰ ਹੈਲਪ ਕਰ ਸਕਦਾ, ਉਹ ਓਪਰਚੁਨਿਟੀ ਹੈ।
ਅੱਛਾ, ਹੁਣ ਆਉਣ ਵਾਲੇ ਸਮੇਂ 'ਚ ਕੀ ਤੁਹਾਡੇ ਗੋਲਸ ਨੇ? ਜਿਵੇਂ ਤੁਸੀਂ ਦੱਸ ਰਹੇ ਸੀ ਕਿ ਵੀ ਸੁਪਨੇ ਤਾਂ ਬੰਦ ਅੱਖਾਂ 'ਚ ਵੀ ਤੇ ਖੁੱਲ੍ਹੀਆਂ ਅੱਖਾਂ 'ਚ ਵੀ ਤੁਸੀਂ ਦੇਖਦੇ ਹੋ, ਸੁਪਨੇ ਕੀ ਕੀ ਸਿਰਜੇ ਹੋਏ ਆ, ਕੀ ਕੀ ਗੋਲਸ ਜਿਹੜੇ ਆ ਉਹ ਲੱਗਦਾ ਵੀ ਤੁਸੀਂ ਅਜੇ ਅਚੀਵ ਕਰਨੇ ਬਾਕੀ ਹੈ?
ਨਹੀਂ, ਹਜੇ ਤਾਂ ਜੀ ਬਹੁਤ, ਹਜੇ ਤਾਂ ਸ਼ੁਰੂਆਤ ਵੀ ਨਹੀਂ ਹੋਈ। ਹਜੇ ਤਾਂ ਅਸੀਂ ਬਚਪਨ 'ਚ ਹਾਂ, ਕੰਮ ਕਰਨ ਦੇ ਦੌਰ 'ਚ ਬਚਪਨ 'ਚ ਹਾਂ, 30 ਸਾਲ ਉਮਰ ਆ, ਹਜੇ ਤਾਂ ਘੱਟੋ ਘੱਟ 30-40 ਸਾਲ ਹੋਰ ਕੰਮ ਕਰਾਂਗੇ ਜੇ ਰੱਬ ਨੇ ਮਿਹਰ ਕੀਤੀ, ਅਤੇ ਕੁਛ ਇੱਦਾਂ ਦਾ ਕਰੀਏ ਵੀ ਸੁਸਾਇਟੀ ਨੂੰ ਹੈਲਪ ਹੋਵੇ, ਆਪਣੇ ਪੰਜਾਬ ਨੂੰ ਹੈਲਪ ਹੋਵੇ, ਸਟੇਟ ਨੂੰ ਹੈਲਪ ਹੋਵੇ, ਸਟੇਟ ਦੀ ਤਰੱਕੀ ਹੋਵੇ। ਕੁਛ ਇੱਦਾਂ ਦਾ ਕਰ ਪਾਈਏ ਤਾਂ ਇਸ ਤੋਂ ਵਧੀਆ ਮੈਨੂੰ ਲੱਗਦਾ ਨਹੀਂ ਵੀ ਮੈਂ ਇਸ ਤੋਂ ਖੁਸ਼ਨਸੀਬ ਕੋਈ ਵੀ ਹੋਰ ਹੋਊਗਾ ਜਿਹੜਾ ਆਪਣਾ ਸਟੇਟ ਲਈ, ਆਪਣੇ ਦੇਸ਼ ਲਈ, ਪੰਜਾਬ ਲਈ, ਕੰਟਰੀ ਲਈ ਕੰਮ ਕਰ ਸਕੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਆਲ ਦਾ ਬੈਸਟ ਸਾਡੇ ਵੱਲੋਂ। ਤੇ ਅਸੀਂ ਗੱਲ ਕਰ ਰਹੇ ਸੀ ਤ੍ਰਿਸ਼ਨੀਤ ਅਰੋੜਾ ਦੇ ਨਾਲ। ਤੁਸੀਂ ਸੁਣਿਆ ਇਹਨਾਂ ਦੀਆਂ ਗੱਲਾਂ ਤੋਂ ਵੀ, ਤੇ ਇਹਨਾਂ ਬਾਰੇ ਜੇ ਤੁਸੀਂ ਆਪ ਵੀ ਪੜ੍ਹੋਗੇ ਤਾਂ ਜਿਹੜੀਆਂ ਅਚੀਵਮੈਂਟਸ ਨੇ, ਉਹਦੀ ਐਡੀ ਲੰਬੀ ਲਿਸਟ ਹੈ ਕਿ ਤੁਸੀਂ ਆਪ ਹੈਰਾਨ ਹੋ ਜਾਓਗੇ। ਇੰਨੀ ਛੋਟੀ ਉਮਰ ਦੇ ਵਿੱਚ ਇੰਨੀਆਂ ਬੁਲੰਦੀਆਂ ਨੂੰ ਛੂਹਣ ਵਾਲੇ ਨੌਜਵਾਨ ਹੈ ਤੇ ਪੰਜਾਬੀ ਨੇ, ਤੇ ਪੰਜਾਬੀਆਂ ਨੂੰ ਬੜਾ ਵਧੀਆ ਮੈਸੇਜ ਹੈ, ਬੜੀ ਵਧੀਆ ਇਨਸਪੀਰੇਸ਼ਨ ਮਿਲ ਸਕਦੀ ਹੈ। ਇਹੀ ਕਹਿੰਦੇ ਨੇ ਕਿ ਜੇ ਮੈਂ ਕੰਮ ਇੰਨਾ ਕਰ ਸਕਦਾ, ਇੰਨਾ ਇਸ ਮੁਕਾਮ ਤੇ ਪਹੁੰਚ ਸਕਦਾ, ਤਾਂ ਕੋਈ ਵੀ ਨੌਜਵਾਨ ਪੰਜਾਬੀ ਹੈ, ਚਾਹੇ ਉਹ ਮੁੰਡਾ ਚਾਹੇ ਕੁੜੀ ਹੈ, ਉਹ ਬਿਲਕੁਲ ਇੰਨਾ ਕਾਮਯਾਬ ਹੋ ਸਕਦਾ। ਤੇ ਅਪੀਲ ਇਹੋ ਹੀ ਹੈ ਕਿ ਜਿਨ੍ਹਾਂ ਨੂੰ ਸ਼ਿਕਾਇਤ ਹੁੰਦੀ ਹੈ ਤਾਂ ਉਹ ਸ਼ਿਕਾਇਤ ਕਰਨਾ ਜਿਹੜਾ ਹੈਗਾ ਉਹ ਬਹੁਤ ਹੀ ਚੰਗੀ ਗੱਲ ਨਹੀਂ, ਤੇ ਤੁਹਾਨੂੰ ਕੰਮ ਜਿਹੜਾ ਹੈਗਾ ਉਹ ਕਰਨਾ ਹੀ ਪਊਗਾ। ਤੇ ਜੇ ਤੁਹਾਡੇ ਕੋਲੇ ਚੰਗੇ ਆਈਡੀਆਜ਼ ਹੈਗੇ ਆ ਤਾਂ ਫਿਰ ਤੁਸੀਂ ਓਪਰਚੁਨਿਟੀ ਕ੍ਰੀਏਟ ਕਰ ਸਕਦੇ ਹੋ ਤੇ ਤੁਸੀਂ ਵੀ ਕਾਮਯਾਬ ਜਿਹੜੇ ਹੋ ਹੋ ਸਕਦੇ ਹੋ। ਸੋ ਇਹਨਾਂ ਦੀ ਅਸੀਂ ਓਵਰਆਲ ਜਰਨੀ ਬਾਰੇ ਜਾਣਿਆ ਕਿ ਇਸ ਤਰ੍ਹਾਂ ਦੇ ਨਾਲ 19 ਸਾਲ ਦੀ ਉਮਰ 'ਚ ਇਹਨਾਂ ਨੇ ਆਪਣੀ ਕੰਪਨੀ ਦੀ ਸ਼ੁਰੂਆਤ ਕੀਤੀ ਤੇ ਉਸ ਤੋਂ ਬਾਅਦ ਵਰਲਡ ਲੈਵਲ ਤੇ ਉਸ ਨੂੰ ਕਿਵੇਂ ਲੈ ਕੇ ਗਏ ਤੇ ਕਿਸ ਤਰ੍ਹਾਂ ਦੇ ਨਾਲ ਇਹ ਡੀਲ ਕਰਦੇ ਆ, ਉਹ ਸਾਰੀਆਂ ਗੱਲਾਂ ਅਸੀਂ ਜਾਣੀਆਂ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.